ਹਾਂਜੀ ਬਾਈ ਜੀ, ਆਹ ਦੇਖੋ ਬਾਈ, ਇੰਨੇ ਮੋਟੇ ਮੋਟੇ ਸਫੈਦੇ ਸੀ ਤਿੰਨ, ਜੋ ਪਰਸੋਂ ਰਾਤ ਵੱਢ ਕੇ ਲੈ ਕੇ ਗਏ ਆ ਸਹਿਣੇ ਤੋਂ, ਜ਼ਿਲ੍ਹਾ ਬਰਨਾਲਾ। ਜਿਹੜਾ ਗਾਹ ਪਾਇਆ ਵਾਹਣ 'ਚ ਉਹ ਅੱਡ। ਸਵੇਰ ਦੇ ਅਸੀਂ ਮੱਥਾ ਮਾਰੀ ਜਾਂਦੇ ਆ, ਕਣਕ ਮਿੱਧ ਗਏ ਇੰਨੀ। ਅਸੀਂ ਪਾਣੀ ਲਾਉਣ ਕੰਨੀਓ ਖੜੇ ਆ, ਸਵੇਰ ਦੇ ਲੱਗੇ ਵੇ ਆ ਬਾਈ। ਉਹ ਰਾਤ ਨੂੰ ਪਤਾ ਨਹੀਂ ਕਿੰਨੇ ਘੰਟਿਆਂ 'ਚ ਲੈ ਗਏ ਸਾਰੇ ਪਰਲੇ, ਤਿੰਨ ਪਰਲੇ ਪਾਸਿਓਂ ਬਾਈ, ਉਧਰੋਂ ਉਹ ਦੇਖੋ, ਤਿੰਨ ਆਪਣੇ ਆ। 2-2.5 ਲੱਖ ਦਾ ਨੁਕਸਾਨ ਕਰ ਗਏ ਰਾਤ ਨੂੰ ਇੱਕ ਰਾਤ 'ਚ। ਮੇਰੀ ਹੱਥ ਜੋੜ ਕੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ, ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਦੀਆਂ ਲੋਕੇਸ਼ਨਾਂ ਤੋਂ ਕੁਝ ਹੋਰ ਵੀ ਇੱਥੇ ਸੈਟਲਾਈਟ ਨਾਲ ਕਿਹੜੇ ਫੋਨ ਯੂਜ਼ ਹੋਏ ਆ, ਉਹਨਾਂ ਵੱਲ ਧਿਆਨ ਦੇ ਕੇ ਸਾਡੀ ਮਦਦ ਕੀਤੀ ਜਾਵੇ। ਹੱਥ ਜੋੜ ਕੇ ਬੇਨਤੀ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ, ਪਲੀਜ਼। ਸਾਡਾ ਜਿਹੜਾ ਕਰ ਗਏ ਨੁਕਸਾਨ ਕਰ ਗਏ, ਅੱਗੇ ਤੋਂ ਹੋਰ ਕੁਝ ਘਟ ਜੇ ਬਈ। ਸਵੇਰ ਦੇ ਲੱਗੇ ਹੋਏ ਆ ਅਸੀਂ ਬਈ 8 ਵਜੇ ਦੇ। ਆ ਪੱਤਾ ਸੁੱਤਾ ਸਾਰਾ ਗਾਹ ਪਾ ਗਏ ਵਾਹਣ 'ਚ, ਇੰਨੀ ਕਣਕ ਖਰਾਬ ਕਰ ਗਏ ਬਈ। ਆਹ ਦੇਖ ਲਓ, ਪਿਕਅਪਾਂ ਸੀ ਇਹਨਾਂ ਕੋਲੇ। ਆ ਸਵੇਰ ਦੇ ਸੈੱਟ ਕਰਨ ਲੱਗੇ ਪਏ ਆ ਅਸੀਂ। ਮੇਨ ਸੜਕ ਆ ਬਈ ਇਹ, ਸਹਿਣੇ ਤੋਂ ਵੱਡੇ ਸੰਧੂਆਂ ਨੂੰ ਜਾਂਦੀ ਆ। ਪੰਜ ਸੱਤ ਵਾਰੀ ਸਾਡੀ ਆ ਮੋਟਰ ਤੋਂ ਕੇਬਲਾਂ ਲਹਿ ਗਈਆਂ, ਟਰਾਂਸਫਾਰਮ ਦਾ ਤੇਲ ਚੋਰੀ ਹੋ ਗਿਆ। ਹੱਥ ਜੋੜ ਕੇ ਬੇਨਤੀ ਹੋਈ ਆ ਪੁਲਿਸ ਪ੍ਰਸ਼ਾਸਨ ਨੂੰ, ਪਲੀਜ਼ ਇਹ ਤੇ ਗੌਰ ਕਰੀ ਜਾਵੇ। ਲੋਕੇਸ਼ਨਾਂ ਲਕੂਸ਼ਨਾਂ ਤੋਂ ਚੱਕ ਕੇ ਕੁਛ ਤਾਂ ਪਤਾ ਲੱਗੇ ਸਾਨੂੰ। ਐਂ ਤਾਂ ਨਹੀਂ ਘਰੋਂ ਨਿਕਲਣਾ ਹੀ ਮੁਸ਼ਕਲ ਹੋ ਜਾਊਗਾ ਬਈ। ਕਿਵੇਂ ਪਾਣੀ ਲਾਉਣਾ ਐ ਕਰਾਂ, ਕੀ ਕਰਿਆ ਕਰਾਂਗੇ, ਜਿਹੜੇ ਬੇਧੜਕ ਹੋ ਗਏ ਕਿਸੇ ਦੇ ਵਾਹਣ 'ਚ ਵੜ ਗਏ। ਪਰਸੋਂ ਇੱਕ ਰਾਤ ਪਹਿਲਾਂ ਕੇਬਲਾਂ ਲਹੀਆਂ ਸਾਡੇ ਦੂਜੇ ਕੋਠਿਆਂ ਤੋਂ, ਦੂਜੀ ਪੱਤੀ 'ਚੋਂ। ਕੱਲ੍ਹ ਲੀਲੋ ਪੱਤੀ ਆਹ ਹਾਲ ਹੋਇਆ। ਬਸ ਸਾਡੀ ਬੇਨਤੀ ਹੋਈ ਆ ਪੰਜਾਬ ਸਰਕਾਰ, ਪੰਜਾਬ ਪੁਲਿਸ, ਪਲੀਜ਼ ਕਿਰਪਾ ਕਰਕੇ ਸਾਨੂੰ ਕੋਈ ਕਲੂ ਤਾਂ ਦੇਵੇ, ਕੁਛ ਤਾਂ ਪਤਾ ਲੱਗੇ।